ਜੈ ਮਾਂ ਸਰਸਵਤੀ ਕਲੱਬ ਵੱਲੋਂ ਹਰ ਸਾਲ ਕੁੜੀ ਦਾ ਵਿਆਹ ਤੇ ਇੱਕ ਜਾਗਰਣ ਕਰਵਾ ਵਿਸ਼ਾਲ ਜਾਗਰਣ ਕਰਵਾਇਆ ਜਾਂਦਾ ਕਪੂਰ ਚੌਂਕ Kharar ਵਿਖੇ। ਅੱਜ ਉਸੀ ਲੜੀ ਤਹਿਤ ਅੱਜ ਇੱਕ ਜ਼ਰੂਰਤਮੰਦ ਲੜਕੀ ਦੀ ਵਿਆਹ ਜ- ਬਾਲਮੀਕ ਧਰਮਸ਼ਾਲਾ ਕਪੂਰ ਚੌਂਕ Kharar ਵਿਖੇ, ਮਹਰਸ਼ੀ ਬਾਲਮੀਕ ਧਰਮਸ਼ਾਲਾ ਜਿਹੜੀ ਕਪੂਰ ਚੌਂਕ ਵਿਖੇ ਹੈ, ਉਹਦੇ ਵਿੱਚ ਕਰਾਇਆ ਜਾ ਰਿਹਾ ਤੇ ਬੜੇ ਹੀ ਉਤਸ਼ਾਹ ਨਾਲ ਸਾਰੇ ਕਲੱਬ ਮੈਂਬਰ ਅੱਗੇ ਹੋ ਕੇ ਕੰਮ ਕਰ ਰਹੇ ਹੈ। ਜਿੰਨਾ ਵੀ ਹੋ ਸਕੇ ਸਾਰਾ ਸਮਾਨ ਅ, ਲੜਕੀ ਨੂੰ ਪ੍ਰੋਵਾਈਡ ਕਰਵਾਇਆ ਜਾ ਰਿਹਾ, ਜੋ ਜ਼ਰੂਰਤਮੰਦ ਇੱਕ ਪਰਿਵਾਰ ਸ਼ੁਰੂ ਕਰਨ ਲਈ ਵਿਆਹ ਦੇ ਵਿੱਚ ਇੱਕ ਪਰਿਵਾਰ ਦਿੰਦਾ, ਉਹ ਸਾਰਾ ਸਮਾਨ, ਚਾਹੇ ਉਹ ਪੇਟੀ ਹੋਵੇ, ਅਲਮਾਰੀ ਹੋਵੇ, ਬੈੱਡ ਹੋਵੇ, ਸੋਫੇ ਹੋਣ ਜਾਂ ਕੋਈ ਡਰੈਸਿੰਗ ਟੇਬਲ, ਕੱਪੜੇ, ਸਿਲਾਈ ਮਸ਼ੀਨ, ਪ੍ਰੈਸ, ਭਾਂਡੇ, ਉਹ ਸਾਰਾ ਕੁਝ ਕਲੱਬ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਹ ਇਹ ਜਿਹੜਾ ਅ, ਜੈ ਮਾਂ ਸਰਸਵਤੀ ਕਲੱਬ ਤੇ Lions club Kharar city joint programme ਹੈ ਕਿ ਇਹਦੇ ਵਿੱਚ ਕਰ- ਅੱਜ ਵਿਆਹ ਦਾ ਕਰਵਾਇਆ ਜਾ ਰਿਹਾ ਇੱਕ ਜ਼ਰੂਰਤਮੰਦ ਲੜਕੀ ਦਾ। ਤੇ ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ ਕਿ ਆਉਣ ਵਾਲੀ ਅੱਠ ਤਰੀਕ ਨੂੰ ਵਿਸ਼ਾਲ ਜਾਗਰਣ ਹੈ। ਸਾਰੇ ਸ਼ਹਿਰ ਨੂੰ ਇਸ ਵਿਸ਼ਾਲ ਜਾਗਰਣ ਦਾ ਸੱਦਾ ਹੈ ਵੀ ਇਸ 'ਚ ਪਹੁੰਚੋ ਅਤੇ ਮਾਂ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਨਾਲ ਜੋਤ ਵੀ ਸਾਡੀ ਹਰ ਸਾਲ ਜੈ ਮਾਂ ਜਵਾਲਾ ਜੀ ਜਵਾਲਾ ਜੀ ਦਵਾਰ ਤੋਂ ਲੈ ਕੇ ਆਈ ਜਾਂਦੀ ਹੈ, ਉਸ ਤਰ੍ਹਾਂ ਹੀ ਜੈ ਮਾਂ ਜਵਾਲਾ ਜੀ ਦਵਾਰ ਤੋਂ ਇਸ ਤਰ੍ਹਾਂ ਜੋਤ ਲਿਆਈ ਜਾਵੇਗੀ ਤੇ ਸ਼ਹਿਰ ਦੇ ਵਿੱਚ ਘੁਮਾ ਕੇ ਅੱਠ ਤਰੀਕ ਨੂੰ ਜਾਗਰਣ ਕਪੂਰ ਚੌਂਕ Kharar ਵਿਖੇ ਕਰਵਾਇਆ ਜਾ ਰਿਹਾ ਹੈ। ਤੇ ਅੱਜ ਇੱਕ ਜ਼ਰੂਰਤਮੰਦ ਲੜਕੀ ਦਾ ਵਿਆਹ ਹੈ। ਸਾਰੇ ਕਲੱਬ ਦੇ ਸਹਿਯੋਗ ਨਾਲ ਸਾਰੇ ਕਲੱਬ ਮੈਂਬਰ ਇਹਦੇ 'ਚ ਬੜਾ ਹੀ ਉਤਸ਼ਾਹ ਨਾਲ ਸਹਿਯੋਗ ਕਰ ਰਹੇ ਹਨ।
ਜਿਵੇਂ ਮੈਂ ਹੁਣ ਦੇ
ਹਾਂ, ਕੋਸ਼ਿਸ਼ ਸਾਡੇ ਕਲੱਬ ਵੱਲੋਂ ਇਹੀ ਕੋਸ਼ਿਸ਼ ਕਰੀ ਜਾਂਦੀ ਹੈ ਲੋਕਾਂ ਦੇ ਸਹਿਯੋਗ ਨਾਲ ਵੀ ਜਿੰਨਾ ਵੀ ਸਮਾਨ ਅਸੀਂ ਇੱਕ ਘਰੇਲੂ, ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਜਿੰਨੇ ਵੀ ਅ, ਪਰਿਵਾਰ ਸ਼ੁਰੂ ਕਰਨ ਲਈ ਜਿਹੜੀ ਵੀ ਜ਼ਰੂਰਤ ਹੁੰਦੀ ਹੈ, ਜਿਸ ਤਰ੍ਹਾਂ ਇੱਕ ਪਰਿਵਾਰ ਆਪਣੇ ਲੜਕੀ ਨੂੰ ਸਮਾਨ ਦਿੰਦਾ ਹੈ, ਚਾਹੇ ਉਹ ਬੈੱਡ ਹੋਵੇ, ਅਲਮਾਰੀ, ਸੋਫਾ, ਗੱਦੇ, ਅ, ਸਿਲਾਈ ਮਸ਼ੀਨ, ਪ੍ਰੈਸ, ਭਾਂਡੇ, ਸਾਰਾ ਕੁਝ ਅਸੀਂ ਦਿੱਤੇ ਨੇ। ਔਰ ਕਮ ਸੇ ਕਮ ਸੌ ਦੇ ਕਰੀਬ ਸੂਟ ਨੇ ਜਿਹੜੇ ਅਸੀਂ ਵੀ ਲੜਕੀ ਨੂੰ ਦਿੱਤੇ ਨੇ। ਚਾਂਦੀ ਦਾ ਸਮਾਨ ਵੀ ਹੈ ਜਿਹੜਾ ਉਹਦੇ ਵਿੱਚ ਦਿੱਤਾ ਜਾ ਰਿਹਾ ਬੱਚੇ ਨੂੰ। ਤੇ ਤਾਂ ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ, ਇਹ ਪ੍ਰਮਾਤਮਾ ਇਸ ਜੋੜੀ ਨੂੰ ਭਾਗ ਲਾਵੇ ਔਰ ਦਿਨ ਦੁਗਣੀ ਤਰੱਕੀ ਕਰੇ।
ਇਹ ਬਹੁਤ ਵੱਡਾ ਕੰਮ ਹੈ, ਧਰਮ ਦਾ ਕੰਮ ਹੈ ਔਰ ਇਹ ਯੰਗ ਬੱਚੇ ਖੜੇ ਆ, ਨਾਲੇ Kharar ਦੇ ਦੇਖੋ ਪ੍ਰਧਾਨ, ਐਮਸੀ ਵਗੈਰਾ ਸਾ- ਇਹ ਬਹੁਤ ਵੱਡੀ ਹਿੰਮਤ ਹੈ ਗਰੀਬ ਪਰਿਵਾਰਾਂ ਦੇ ਵਿਆਹ ਕਰਾਉਣੇ, ਉਹਨਾਂ ਬਾਰੇ ਸੋਚਣਾ, ਇੱਕ ਨਾ ਕਾਈਂਡ ਹਾਰਟ ਕਹਿੰਦੇ ਜਿਹਨੂੰ, ਚੰਗੇ ਦਿਲ ਦੀ ਨਿਸ਼ਾਨੀ ਹੈ ਔਰ ਉੱਚੀ ਸੋਚ ਹੈ ਜਿਹੜੀ ਦੂਜਿਆਂ ਦੀ ਕੁੜੀਆਂ ਨੂੰ ਵੀ ਆਪਣੀ ਕੁੜੀਆਂ ਵਾਂਗ ਕਰਦੇ। ਦੇਖੋ, ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਉਹਨਾਂ ਨੇ।
ਸੋਨਾ, ਚਾਂਦੀ, ਕੱਪੜੇ, ਫਰਨੀਚਰ, ਕਿਹੜੀ ਚੀਜ਼ ਦੀ ਕਮੀ ਹੈ? ਬਹੁਤ ਬਹੁਤ ਵਧੀਆ ਕੰਮ ਕਰ ਰਹੇ ਹੋ ਜੀ, ਦਿਲੋਂ ਬਹੁਤ ਖੁਸ਼ੀ ਹੈ। ਅੱਗੇ ਵੀ ਜਦੋਂ ਤੁਹਾਨੂੰ ਸਾਡੀ ਲੋੜ ਪਏ, ਮੈਂ ਹਾਜ਼ਰ ਹਾਂ ਜੀ।
ਹੁਣ ਤੁਸੀਂ ਉੱਪਰ ਵੀ ਜਾਓਗੇ, ਦੇਖੋ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਸਭ ਕੁਝ ਜਿਵੇਂ ਇੱਕ ਆਮ ਅਸੀਂ ਆਪਣੀ ਕੁੜੀ ਦਾ ਕਿਸੇ ਦਾ ਵਿਆਹ ਕਰਦੇ ਹਾਂ ਜਾਂ ਆਪਣੇ ਘਰ 'ਚ ਕੋਈ ਫੰਕਸ਼ਨ ਕਰਦੇ ਹਾਂ, ਸੇਮ ਉਦਾਂ ਹੀ ਇਹ ਕਲੱਬ ਉਦਾਂ ਹੀ ਕਰਦਾ, ਹਰ ਸਾਲ ਕਰਦਾ ਆ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ, ਇਹ ਬਹੁਤ ਵੱਡੀ ਗੱਲ ਹੈ ਔਰ ਬਹੁਤ, ਮੈਂ ਕਹਿ ਰਹੀ ਹਾਂ, ਰੱਬ ਦੀ ਕਿਰਪਾ ਹੀ ਹੈ ਇਹਨਾਂ ਦੇ ਉੱਤੇ ਔਰ ਇਹਨਾਂ ਬੰਦਿਆਂ ਦਾ ਸਹਿਯੋਗ ਹੈ ਜਿਹੜੀ ਹਿੰਮਤ ਮਾਰਦੇ ਆ ਹਰ ਵਾਰ ਵੀ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੰਨੀ ਹਿੰਮਤ ਮਾਰਦੇ ਹੋ ਗਰੀਬ ਘਰ ਦੀਆਂ ਕੁੜੀਆਂ ਵਾਸਤੇ, ਬੜੇ ਪੁੰਨ ਦਾ ਕੰਮ ਹੈ। Thank you.
ਕੀ ਕਹੋਗੇ?
ਜਿਹੜਾ ਇਹ ਸਭ ਤੋਂ ਵੱਡਾ ਪੁੰਨ ਹੈ, ਜੇ ਕਿਸੇ ਦਾ ਗਰੀਬ ਪਰਿਵਾਰ ਦੀ ਧੀ ਤੋਂ ਬੂਹੇ ਉਠਾਉਣਾ, ਉਦੋਂ ਵੱਡਾ ਪੁੰਨ ਕੰਮ ਕੋਈ ਹੋਰ ਨਹੀਂ ਹੈਗਾ। ਤੇ ਇਹ ਬਹੁਤ ਸ਼ਾਬਾਸ਼ੀ ਦੇ ਲਾਇਕ ਹੈ ਮਾਂ ਸਰਸਵਤੀ ਕਲੱਬ ਦੇ ਜਿੰਨੇ ਵੀ ਮੈਂਬਰ ਹੈ, ਚੱਡਾ ਜੀ ਹੈ, ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹੈ। ਇਹਨਾਂ ਨੇ ਐਡੇ ਪੁੰਨ ਦੇ ਕੰਮ ਵਿੱਚ ਅੱਜ ਮੈਨੂੰ ਨਾਲ ਲਿਆ, ਇਹਦੇ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰ ਪ੍ਰਗਟ ਕਰਦਾ ਤੇ ਅੱਗੇ ਤੋਂ ਵਿਸ਼ਵਾਸ ਦਿਵਾਉਂਦਾ ਵੀ ਜਦੋਂ ਵੀ ਇਹਨਾਂ ਨੂੰ ਕਿਤੇ ਇਹੋ ਜਿਹੇ ਕੰਮ 'ਚ ਕਿਤੇ ਵੀ ਲੋੜ ਪੈਂਦੀ, ਮੈਂ ਹਰ ਟਾਈਮ ਇਹਨਾਂ ਦੇ ਨਾਲ ਖੜਾ।